ਕਿ ਨੈਣ ਉਨੀਂਦੇ ਨਜ਼ਰ ਚੁਰਾਵਣ ਬਲਦੇ ਦੀਵੇ ਤੋਂ, ਨੈਣ ਉਨੀਂਦੇ ਨਜ਼ਰ ਚੁਰਾਵਣ ਜਗਦੇ ਦੀਵੇ ਤੋਂ, ਤਰਸ ਰਹੇ ਹਨ ਕਾਸ਼ ਅਸਾਨੂੰ ਲੋਰੀ ਮਿਲ ਜਾਵੇ। ਕਿ ਜਾਗਦਿਆਂ ਦੇ ਅਕਸਰ ਖਾਬ ਲਤਾੜੇ ਦੁਨੀਆ ਨੇ, ਜਾਗਦਿਆਂ ਦੇ ਅਕਸਰ ਖਾਬ ਲਤਾੜੇ ਦੁਨੀਆ ਨੇ, ਖੌਰੇ ਕੋਈ ਸੁਪਨਾ ਰਾਤੀਂ ਚੋਰੀ ਮਿਲ ਜਾਵੇ। ਕਿ ਥੱਕੇ ਹਾਰੇ ਨੈਣ ਪਿਆਸੇ ਛਮ ਛਮ ਵਰਸ ਰਹੇ, ਥੱਕੇ ਹਾਰੇ ਨੈਣ ਪਿਆਸੇ ਛਮ ਛਮ ਵਰਸ ਰਹੇ, ਕਾਸ਼ ਸਮੁੰਦਰ ਆ ਕੇ ਮੱਲੋ ਜ਼ੋਰੀ ਮਿਲ ਜਾਵੇ। ਕਿ ਹੋ ਜਾਈਏ ਭਰਪੂਰ ਜੇ ਪੂਰਾ ਚੰਨ ਦਿਖੇ ਕਿਧਰੋਂ, ਹੋ ਜਾਈਏ ਭਰਪੂਰ ਜੇ ਪੂਰਾ ਚੰਨ ਦਿਖੇ ਕਿਧਰੋਂ, ਝਲਕ ਉਸ ਦੀ ਚਾਹੇ ਥੋੜ੍ਹੀ ਥੋੜ੍ਹੀ ਮਿਲ ਜਾਵੇ। ਕਿ ਮਿੱਠਤ ਮਿੱਠੀ ਹਰ ਸ਼ੈ ਅੰਦਰ ਘੁਲੀ ਹੋਈ ਤੇਰੀ, ਮਿੱਠਤ ਮਿੱਠੀ ਹਰ ਸ਼ੈ ਅੰਦਰ ਘੁਲੀ ਹੋਈ ਤੇਰੀ, ਸਾਨੂੰ ਏਸ ਕਮਾਦੋਂ ਬਸ ਇੱਕ ਪੋਰੀ ਮਿਲ ਜਾਵੇ। ਕਿ ਨੈਣ ਉਨੀਂਦੇ ਨਜ਼ਰ ਚੁਰਾਵਣ ਜਗਦੇ ਦੀਵੇ ਤੋਂ, ਤਰਸ ਰਹੇ ਹਨ ਕਾਸ਼ ਅਸਾਨੂੰ ਲੋਰੀ ਮਿਲ ਜਾਵੇ।